DERA BASSI ਹੈ, ਢਕੌਲੀ ਹੈ, ਜ਼ੀਰਕਪੁਰ ਦੇ ਵਿੱਚ ਔਰ ਘਨੌਰ ਹੋ ਕੇ ਆਇਆ ਜੀ ਮੈਂ। ਸਾਰੇ ਪੰਜਾਬ ਦੇ ਸਾਰੇ ਹਸਪਤਾਲ, ਜਿੰਨੇ ਬੇਸ ਹਸਪੀਟਲ ਹੈ, ਉੱਥੋਂ ਜਿਹੜੀ ਆਊਟਰੀਚ ਸਰਵਿਸਿਜ਼ ਹੈ, ਸਾਡੀ ਹੋਰ ਟੀਮ ਕਿੱਥੇ ਲੱਗੀਆਂ ਹੋਈਆਂ, ਮੈਨ ਪਾਵਰ ਦੀ ਐਡੀਸ਼ਨਲ ਰਿਕੁਆਇਰਮੈਂਟ ਕੀ ਹੈ। ਇਹਨਾਂ ਕੋਲ ਸੱਤ ਮੈਡੀਕਲ ਅਫਸਰ ਸੀਗੇ, ਤਿੰਨ ਹੋਰ ਆਏ ਆ ਤੁਹਾਡੇ ਕੋਲ ਜੀ?
ਸਰ ਸਰ, ਪੰਜ ਆਏ ਸਰ, I think ਦੋ ਨਿਊ, ਤਿੰਨ ਨਿਊ ਰਿਕਰੂਟਸ ਹੈ, ਦੋ ਟ੍ਰਾਂਸਫਰ ਹੋ ਕੇ ਆਏ ਨੇ।
ਦਸ ਨਾ, ਦੋ ਟ੍ਰਾਂਸਫਰ ਹੋ ਕੇ ਆਏ ਆ, ਸੋ ਸੱਤ ਪੰਜ ਬਾਰਾਂ ਹੋ ਗਏ ਇਹਨਾਂ ਕੋਲ। ਮੈਨ ਪਾਵਰ ਪੂਰੀ ਆ, ਡਾਕਟਰਸ ਹੋਰ ਵੀ ਆ ਰਹੇ ਆ ਸਾਡੇ ਕੋਲ ਅਜੇ। ਤਿੰਨ ਸੌ ਵੀਹ ਨੇ ਜੁਆਇਨ ਕੀਤਾ ਸੀ, ਚਾਰ ਸੌ ਹੋਰ ਵੀ ਆ। ਉਹਨਾਂ ਚੋਂ ਅੱਗੇ ਅਸੀਂ ਲਾਲੜੂ ਉਹਨਾਂ ਦੇ ਵੀ ਪੂਰੇ ਕਰਾਂਗੇ। ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਸਾਡੇ ਹਸਪੀਟਲ ਹੈ, ਖਰੜ ਹੋ ਗਿਆ ਤੁਹਾਡਾ, ਮੋਹਾਲੀ ਦੇ ਵਿੱਚ ਤੇ ਹੈ ਹੀ ਹੈ। ਇਹ ਜਿਹੜਾ ਅ, DERA BASSI ਬਲਾਕ ਹੈ, ਇਹਦੇ ਵਿੱਚ ਤਿੰਨੋਂ ਹੀ ਹਸਪਤਾਲ ਜਿਹੜੇ ਤੁਹਾਡੇ ਹਾਈਵੇ ਦੇ ਉੱਤੇ ਹੀ ਪੈਂਦੇ ਆ ਇਹ, ਤੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਚੌਵੀ ਘੰਟੇ ਦੀਆਂ ਸਰਵਿਸਿਜ਼, ਰਾਤ ਨੂੰ ਵੀ ਪੂਰੇ ਡਾਕਟਰ ਹੋਣ, ਉਹਨਾਂ ਨੂੰ ਐਡੀਸ਼ਨਲ ਸਟਾਫ ਜਿਹੜਾ ਹੈਗਾ, ਸਟਾਫ ਨਰਸਸ ਦੀ ਵੀ ਭਰਤੀ ਕਰ ਰਹੇ, ਉਹ ਵੀ ਆ ਰਹੇ ਆ ਜੀ। ਦਵਾਈਆਂ ਵਾਧੂ ਹੈਗੀਆਂ ਸਾਡੇ ਕੋਲੇ। ਸੋ ਚੌਵੀ ਸੱਤ ਜਿਹੜੀਆਂ ਸਰਵਿਸਿਜ਼ ਹੈ ਇੱਥੇ, ਸਾਡੀ ਮੇਰੀ ਕੋਸ਼ਿਸ਼ ਹੈ ਕਿ ਸਾਨੂੰ ਜਗ੍ਹਾ ਹੋਰ ਮਿਲ ਜਾਏ ਤਾਂ ਇੱਥੇ ਸੀਟੀ ਸਕੈਨ ਵੀ ਹੋਵੇ ਔਰ ਐਮਸੀਐਚ ਵਿੰਗ ਵੀ ਹੋਵੇ। ਆਲਰੇਡੀ ਸੱਤਰ ਬੈੱਡਡ ਹੈਗਾ, ਸੋ ਇਹਦੇ ਬੈੱਡ ਵਧਾ ਕੇ ਆਪਾਂ ਸੌ ਬੈੱਡਡ ਹੋ ਜਾਏ, ਇਹਨੂੰ ਹੋਰ ਵੱਡਾ ਹਸਪਤਾਲ ਹੈ, ਲੋਕਾਂ ਨੂੰ ਬਿਹਤਰ ਸਹੂਲਤਾਂ ਮਿਲਣ। ਤੇ ਉਸ ਅ, ਪੱਖ ਤੋਂ ਮੇਰਾ ਹੁਣ ਜਿਹੜਾ ਮੇਰੀ ਵਿਜ਼ਿਟ ਦਾ ਪਰਪਸ ਹੈਗਾ ਕਿ ਜਿਹੜੀ in relation to flood like situation, ਔਰ ਸਭ ਤੋਂ ਜ਼ਿਆਦਾ ਗੱਲ ਹੈ ਕਿ ਅ, ਜਿਹੜੇ ਤੁਹਾਡੇ ਜਦੋਂ ਮੌਸਮ ਅ, ਬਰਸਾਤ ਦਾ ਹੁੰਦਾ, ਜ਼ਿਆਦਾ ਬਾਰਿਸ਼ਾਂ ਹੁੰਦੀਆਂ, ਤਾਂ ਡੈਂਗੀ, ਚਿਕਨਗੁਨੀਆ, ਡਾਇਰੀਆ, ਕੋਲਰਾ, ਇਹਨਾਂ ਦੇ ਹੈਪੇਟਾਈਟਸ ਏ, ਇਹਨਾਂ ਦੇ ਕੇਸ ਬਹੁਤ ਵਧਣੇ ਸ਼ੁਰੂ ਹੋ ਜਾਂਦੇ ਆ। ਤੁਹਾਡੇ ਜਿੰਨੇ ਪੇਸ਼ੈਂਟਸ ਪਏ ਆ, ਉਹ ਉਹਨਾਂ ਨੂੰ ਜਾਂ ਬੁਖਾਰ ਦੇ ਆ ਤੇ ਜਾਂ ਉਹ ਅ, ਪੇਟ ਖਰਾਬ ਕਰਕੇ ਆਏ ਆ, ਉਹਨਾਂ ਦੇ ਸਾਰਿਆਂ ਦੇ ਉਹਨਾਂ ਨੂੰ ਫਿਰ ਉਹ ਉਸ ਤੋਂ ਬਾਅਦ ਅਸੀਂ ਜਿਹੜਾ ਮਰੀਜ਼ ਆਉਂਦਾ, ਉਹਦਾ ਇਲਾਜ ਤਾਂ ਕਰਨਾ ਹੀ ਕਰਨਾ। ਉਹ ਕਿਹੜੇ ਪਿੰਡ ਤੋਂ ਆਇਆ, ਉਸ ਪਿੰਡ 'ਚ ਹੋਰ ਕਿੰਨੇ ਮਰੀਜ਼ ਹੈ, ਉਹਦਾ ਡੋਰ ਟੂ ਡੋਰ ਸਰਵੇ ਕਰਾਉਣਾ, ਉੱਥੋਂ ਪਾਣੀ ਦੇ ਸੈਂਪਲ ਲੈ ਕੇ ਟੈਸਟ ਕਰਾਉਣਾ। ਜੇ ਡੈਂਗੀ ਦਾ ਕੇਸ ਆਇਆ ਤਾਂ ਉਹਨਾਂ ਦੇ ਸਾਰਿਆਂ ਦੇ ਕੂਲਰ, ਫਰਿੱਜ ਦੀ ਟਰੇ, ਜਿਹੜੇ ਜਿੱਥੇ ਸਟੈਗਨੈਂਟ ਵਾਟਰ ਹੈ ਉਹਨੂੰ ਕਰਨਾ, ਫਿਊਮੀਗੇਸ਼ਨ ਕਰਾਉਣਾ, ਮਿਊਨਿਸਪਲ ਕਾਰਪੋਰੇਸ਼ਨ ਨਾਲ ਕੋਆਰਡੀਨੇਟ ਕਰਨਾ। ਸੋ ਇਹ ਸਾਰੀਆਂ ਚੀਜ਼ਾਂ ਮੈਂ ਰਿਵਿਊ ਕਰ ਰਿਹਾ ਹੈਗਾ ਤਾਂ ਕਿ ਜਿਹੜਾ ਅ, ਹੜ੍ਹਾਂ ਦੇ ਵਿੱਚ ਵੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਉਹਦਾ ਵੀ ਆਪਾਂ ਕਰੀਏ, ਤੇ ਜਿਹੜਾ ਹੜ੍ਹਾਂ ਤੋਂ ਬਾਅਦ ਦਾ ਜਿਹੜਾ ਹੁੰਦਾ ਕਿ ਜਿਹੜਾ ਚਾਹੇ ਡੈਂਗੀ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਕੋਲਰਾ ਵਗੈਰਾ ਦੇ ਜਿਹੜੇ ਬੱਸੀ ਹੈ, ਢਕੌਲੀ ਹੈ, ਜ਼ੀਰਕਪੁਰ ਦੇ ਵਿੱਚ ਔਰ ਘਨੌਰ ਹੋ ਕੇ ਆਇਆ ਜੀ ਮੈਂ। ਸਾਰੇ ਪੰਜਾਬ ਦੇ ਸਾਰੇ ਹਸਪਤਾਲ, ਜਿੰਨੇ ਬੇਸ ਹਸਪੀਟਲ ਹੈ, ਉੱਥੋਂ ਜਿਹੜੀ ਆਊਟਰੀਚ ਸਰਵਿਸਿਜ਼ ਹੈ, ਸਾਡੀ ਹੋਰ ਟੀਮ ਕਿੱਥੇ ਲੱਗੀਆਂ ਹੋਈਆਂ, ਮੈਨ ਪਾਵਰ ਦੀ ਐਡੀਸ਼ਨਲ ਰਿਕੁਆਇਰਮੈਂਟ ਕੀ ਹੈ। ਇਹਨਾਂ ਕੋਲ ਸੱਤ ਮੈਡੀਕਲ ਅਫਸਰ ਸੀਗੇ, ਤਿੰਨ ਹੋਰ ਆਏ ਆ ਤੁਹਾਡੇ ਕੋਲ ਜੀ?
ਸਰ ਸਰ, ਪੰਜ ਆਏ ਸਰ, I think ਦੋ ਨਿਊ, ਤਿੰਨ ਨਿਊ ਰਿਕਰੂਟਸ ਹੈ, ਦੋ ਟ੍ਰਾਂਸਫਰ ਹੋ ਕੇ ਆਏ ਨੇ।
ਦਸ ਨਾ, ਦੋ ਟ੍ਰਾਂਸਫਰ ਹੋ ਕੇ ਆਏ ਆ, ਸੋ ਸੱਤ ਪੰਜ ਬਾਰਾਂ ਹੋ ਗਏ ਇਹਨਾਂ ਕੋਲ। ਮੈਨ ਪਾਵਰ ਪੂਰੀ ਆ, ਡਾਕਟਰਸ ਹੋਰ ਵੀ ਆ ਰਹੇ ਆ ਸਾਡੇ ਕੋਲ ਅਜੇ। ਤਿੰਨ ਸੌ ਵੀਹ ਨੇ ਜੁਆਇਨ ਕੀਤਾ ਸੀ, ਚਾਰ ਸੌ ਹੋਰ ਵੀ ਆ। ਉਹਨਾਂ ਚੋਂ ਅੱਗੇ ਅਸੀਂ ਲਾਲੜੂ ਉਹਨਾਂ ਦੇ ਵੀ ਪੂਰੇ ਕਰਾਂਗੇ। ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਸਾਡੇ ਹਸਪੀਟਲ ਹੈ, ਖਰੜ ਹੋ ਗਿਆ ਤੁਹਾਡਾ, ਮੋਹਾਲੀ ਦੇ ਵਿੱਚ ਤੇ ਹੈ ਹੀ ਹੈ। ਇਹ ਜਿਹੜਾ ਅ, DERA BASSI ਬਲਾਕ ਹੈ, ਇਹਦੇ ਵਿੱਚ ਤਿੰਨੋਂ ਹੀ ਹਸਪਤਾਲ ਜਿਹੜੇ ਤੁਹਾਡੇ ਹਾਈਵੇ ਦੇ ਉੱਤੇ ਹੀ ਪੈਂਦੇ ਆ ਇਹ, ਤੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਚੌਵੀ ਘੰਟੇ ਦੀਆਂ ਸਰਵਿਸਿਜ਼, ਰਾਤ ਨੂੰ ਵੀ ਪੂਰੇ ਡਾਕਟਰ ਹੋਣ, ਉਹਨਾਂ ਨੂੰ ਐਡੀਸ਼ਨਲ ਸਟਾਫ ਜਿਹੜਾ ਹੈਗਾ, ਸਟਾਫ ਨਰਸਸ ਦੀ ਵੀ ਭਰਤੀ ਕਰ ਰਹੇ, ਉਹ ਵੀ ਆ ਰਹੇ ਆ ਜੀ। ਦਵਾਈਆਂ ਵਾਧੂ ਹੈਗੀਆਂ ਸਾਡੇ ਕੋਲੇ। ਸੋ ਚੌਵੀ ਸੱਤ ਜਿਹੜੀਆਂ ਸਰਵਿਸਿਜ਼ ਹੈ ਇੱਥੇ, ਸਾਡੀ ਮੇਰੀ ਕੋਸ਼ਿਸ਼ ਹੈ ਕਿ ਸਾਨੂੰ ਜਗ੍ਹਾ ਹੋਰ ਮਿਲ ਜਾਏ ਤਾਂ ਇੱਥੇ ਸੀਟੀ ਸਕੈਨ ਵੀ ਹੋਵੇ ਔਰ ਐਮਸੀਐਚ ਵਿੰਗ ਵੀ ਹੋਵੇ। ਆਲਰੇਡੀ ਸੱਤਰ ਬੈੱਡਡ ਹੈਗਾ, ਸੋ ਇਹਦੇ ਬੈੱਡ ਵਧਾ ਕੇ ਆਪਾਂ ਸੌ ਬੈੱਡਡ ਹੋ ਜਾਏ, ਇਹਨੂੰ ਹੋਰ ਵੱਡਾ ਹਸਪਤਾਲ ਹੈ, ਲੋਕਾਂ ਨੂੰ ਬਿਹਤਰ ਸਹੂਲਤਾਂ ਮਿਲਣ। ਤੇ ਉਸ ਅ, ਪੱਖ ਤੋਂ ਮੇਰਾ ਹੁਣ ਜਿਹੜਾ ਮੇਰੀ ਵਿਜ਼ਿਟ ਦਾ ਪਰਪਸ ਹੈਗਾ ਕਿ ਜਿਹੜੀ in relation to flood like situation, ਔਰ ਸਭ ਤੋਂ ਜ਼ਿਆਦਾ ਗੱਲ ਹੈ ਕਿ ਅ, ਜਿਹੜੇ ਤੁਹਾਡੇ ਜਦੋਂ ਮੌਸਮ ਬਰਸਾਤ ਦਾ ਹੁੰਦਾ, ਜ਼ਿਆਦਾ ਬਾਰਿਸ਼ਾਂ ਹੁੰਦੀਆਂ, ਤਾਂ ਡੈਂਗੀ, ਚਿਕਨਗੁਨੀਆ, ਡਾਇਰੀਆ, ਕੋ- ਕੋਲਰਾ, ਇਹਨਾਂ ਦੇ ਹੈਪੇਟਾਈਟਸ ਏ, ਇਹਨਾਂ ਦੇ ਕੇਸ ਬਹੁਤ ਵਧਣੇ ਸ਼ੁਰੂ ਹੋ ਜਾਂਦੇ ਆ। ਤੁਹਾਡੇ ਜਿੰਨੇ ਪੇਸ਼ੈਂਟਸ ਪਏ ਆ, ਉਹ ਉਹਨਾਂ ਨੂੰ ਜਾਂ ਬੁਖਾਰ ਦੇ ਆ ਤੇ ਜਾਂ ਉਹ ਅ, ਪੇਟ ਖਰਾਬ ਕਰਕੇ ਆਏ ਆ, ਉਹਨਾਂ ਦੇ ਸਾਰਿਆਂ ਦੇ ਉਹਨਾਂ ਨੂੰ ਫਿਰ ਉਹ- ਉਸ ਤੋਂ ਬਾਅਦ ਅਸੀਂ ਜਿਹੜਾ ਮਰੀਜ਼ ਆਉਂਦਾ, ਉਹਦਾ ਇਲਾਜ ਤਾਂ ਕਰਨਾ ਹੀ ਕਰਨਾ। ਉਹ ਕਿਹੜੇ ਪਿੰਡ ਤੋਂ ਆਇਆ, ਉਸ ਪਿੰਡ 'ਚ ਹੋਰ ਕਿੰਨੇ ਮਰੀਜ਼ ਆ, ਉਹਦਾ ਡੋਰ ਟੂ ਡੋਰ ਸਰਵੇ ਕਰਾਉਣਾ, ਉੱਥੋਂ ਪਾਣੀ ਦੇ ਸੈਂਪਲ ਲੈ ਕੇ ਟੈਸਟ ਕਰਾਉਣਾ। ਜੇ ਡੈਂਗੀ ਦਾ ਕੇਸ ਆਇਆ ਤਾਂ ਉਹਨਾਂ ਦੇ ਸਾਰਿਆਂ ਦੇ ਕੂਲਰ, ਫਰਿੱਜ ਦੀ ਟਰੇ, ਜਿਹੜੇ ਜਿੱਥੇ ਸਟੈਗਨੈਂਟ ਵਾਟਰ ਹੈ ਉਹਨੂੰ ਕਰਨਾ, ਫਿਊਮੀਗੇਸ਼ਨ ਕਰਾਉਣਾ, ਮਿਊਨਿਸਪਲ ਕਾਰਪੋਰੇਸ਼ਨ ਨਾਲ ਕੋਆਰਡੀਨੇਟ ਕਰਨਾ। ਸੋ ਇਹ ਸਾਰੀਆਂ ਚੀਜ਼ਾਂ ਮੈਂ ਰਿਵਿਊ ਕਰ ਰਿਹਾ ਹੈਗਾ ਤਾਂ ਕਿ ਜਿਹੜਾ ਅ, ਹੜ੍ਹਾਂ ਦੇ ਵਿੱਚ ਵੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਉਹਦਾ ਵੀ ਆਪਾਂ ਕਰੀਏ, ਤੇ ਜਿਹੜਾ ਹੜ੍ਹਾਂ ਤੋਂ ਬਾਅਦ ਦਾ ਜਿਹੜਾ ਹੁੰਦਾ ਕਿ ਜਿਹੜਾ ਚਾਹੇ ਡੈਂਗੀ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਕੋਲਰਾ ਵਗੈਰਾ ਦੇ ਜਿਹੜੇ।